ਪਿਆਰੇ ਦਰਸ਼ਕੋ, ਤਰਨਤਾਰਨ ਜਿਮਨੀ ਚੋਣ ਜੋ ਹੈ ਉਸ ਦਾ ਬਿਗਲ ਵੱਜ ਚੁੱਕਾ ਹੈ ਔਰ ਵੱਖ-ਵੱਖ ਪਾਰਟੀਆਂ ਆਪਣੇ ਲੀਡਰਾਂ ਨੂੰ ਮਿਲ ਰਹੀਆਂ ਹਨ ਤੇ ਚੋਣਾਂ ਦੀਆਂ ਤਿਆਰੀਆਂ ਕਰ ਰਹੀਆਂ ਹਨ। ਇਸੇ ਲੜੀ ਤਹਿਤ ਮੋਨੂ ਚੀਮਾ ਜੀ, ਮੈਂਬਰ ਜ਼ਿਲ੍ਹਾ ਪ੍ਰੀਸ਼ਦ, ਸਾਡੇ ਨਾਲ ਹਨ ਤੇ ਅਸੀਂ ਉਹਨਾਂ ਨੂੰ ਇਹ ਪੁੱਛਦੇ ਹਾਂ ਕਿ ਸਾਢੇ ਤਿੰਨ ਸਾਲ ਸਰਕਾਰ ਜਿਹੜੀ ਇਹਨਾਂ ਦੀ ਚੱਲ ਚੁੱਕੀ ਹੈ ਤੇ ਡੇਢ ਸਾਲ ਬਾਕੀ ਰਹਿ ਚੁੱਕਾ ਹੈ, ਤੇ ਮੋਨੂ ਜੀ, ਤੁਸੀਂ ਕਿਹੜੀ ਚੀਜ਼ ਲੈ ਕੇ ਲੋਕਾਂ ਦੇ ਦਰਬਾਰ 'ਚ ਜਾਓਗੇ?
ਗੱਲ ਇਹ ਹੈ ਜੀ, ਗਰੰਟੀਆਂ ਦੇ ਵੇਖੋ, ਸਰਕਾਰ ਨੇ ਜੇ ਸਾਡੇ ਨੇ ਮੈਨੀਫੈਸਟੋ ਜਿੰਨੀਆਂ ਵੀ ਲਿਖੀਆਂ ਹੋਈਆਂ, ਉਹ ਇੱਕ ਦੁੱਕਾ ਛੱਡ ਕੇ ਸਾਰੀਆਂ ਇਹ ਤੇ ਪੂਰੀਆਂ ਕਰਤੀਆਂ। ਨਹੀਂ ਤੇ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ, ਮੈਨੀਫੈਸਟੋ ਜਿਹੜਾ ਆਉਂਦਾ ਸੀ ਨਾ ਜੀ, ਉਦੋਂ ਲਾਸਟ ਸਾਲ ਦੇ ਵਿੱਚ ਆ ਕੇ ਮੈਨੀਫੈਸਟੋ ਤਿਆਰੀ ਕਰਦੇ ਵੀ ਉਹਦੀ ਪੂਰੀਆਂ ਕਰਨ ਦੀ ਕੋਸ਼ਿਸ਼ ਕਰਦੀ। ਪਰ ਤੁਸੀਂ ਵੇਖੋ, ਬਿਜਲੀ ਦੇ ਕਿਹਾ ਸੀ ਤੇ ਬਿਜਲੀ ਛੇ ਸੌ ਯੂਨਿਟ ਫ੍ਰੀ ਆ। ਹੁਣ ਕੱਲ੍ਹ ਦਸ ਲੱਖ ਦਾ ਸਾਡੇ ਭਗਵੰਤ ਮਾਨ ਜੀ ਨੇ ਜਿਹੜਾ ਬੀਮਾ। ਔਰ ਦੂਸਰਾ ਨੰਬਰ ਵੇਖੋ ਵੀ ਨੌਕਰੀਆਂ ਨੌਕਰੀਆਂ ਪਚਵੰਜਾ ਹਜ਼ਾਰ ਨੌਕਰੀ ਸਰਦਾਰ ਸਾਹਿਬ ਦੇ ਚੁੱਕੇ ਅਸੀਂ, ਤੇ ਕੋਈ ਬਿਲਕੁਲ ਰਿਸ਼ਵਤ ਫ੍ਰੀ। ਜਿਹੜਾ ਬੱਚਾ ਕੰਪੀਟੀਟਿਵ ਭਾਗ ਲੈਂਦਾ ਵਾ, ਜਿਹੜਾ ਇੱਕ ਨੰਬਰ ਤੇ ਆਉਂਦਾ, ਉਹਨੂੰ ਨੌਕਰੀ ਮਿਲਦੀ ਹੈ। ਸਾਰੀਆਂ ਹੌਲੀ ਹੌਲੀ ਪੂਰੀਆਂ ਹੋ ਜਾਣੀਆਂ। ਇਹ ਡੇਢ ਸਾਲ ਪਿਆ, ਡੇਢ ਸਾਲ ਚ ਵੇਖੋ ਕੀ ਵਿਕਾਸ ਦੇ ਮੁੱਦੇ ਵੀ ਸਾਰੇ ਸਾਡੇ ਪੂਰੇ ਹੋਣਗੇ। ਆਪਣੇ ਆਪ ਨਾਲ ਹੀ ਮੁਕਾਬਲਾ ਵਾ, ਮੈਂ ਤੇ ਕਿਸੇ ਦਾ ਮੁਕਾਬਲਾ ਨਹੀਂ ਗਿਣਦਾ। ਸਾਡੀ ਪਾਰਟੀ ਨੇ ਬਹੁਤ ਕੰਮ ਕੀਤੇ ਆ ਤੇ ਗਾਂਹ ਵੀ ਕਰਨੇ ਅਸੀਂ। ਇਹਨਾਂ ਨੇ ਜਿਹੜੇ ਪਹਿਲਾਂ ਜਿਹੜੇ ਬਣੇ ਰਹੇ ਐਮਐਲਏ ਸਾਬਕਾ ਸਾਡੇ, ਉਹਨਾਂ ਨੇ ਕੀ ਕੀਤਾ? ਤੁਸੀਂ ਵੀ ਪੁੱਛੋ ਜਾ ਕੇ ਉਹਨਾਂ ਨੂੰ ਵੀ, ਲੋਕਾਂ ਨੂੰ, ਭੈਣ ਭਰਾਵਾਂ ਨੂੰ ਪੁੱਛੋ ਵੀ ਇਹਨਾਂ ਨੇ ਕੀ ਕੀਤਾ ਵਾ। ਚਾਰ ਪੰਜਾਹ ਸਾਲ ਇਹਨਾਂ ਨੇ ਰਾਜ ਕੀਤਾ। ਸਾਡੀ ਪਾਰਟੀ ਅਜੇ ਤਿੰਨ ਸਾਲ ਪਹਿਲਾਂ ਨਵੀਂ ਆਈ ਆ। ਅਸੀਂ ਤੇ ਜੇ ਵਿਕਾਸ ਕਰਾਉਣੇ ਆ ਤੇ ਕਰਾਉਣੇ ਵੀ ਬਿਲਕੁਲ ਭ੍ਰਿਸ਼ਟਾਚਾਰ ਮੁਕਤ ਕਰਾਉਣੇ ਆ, ਲੋਕਤੰਤਰ ਬਹਾਲ ਕਰਾਉਣਾ ਵਾ। ਔਰ ਜਿਹੜੇ ਜਿਹੜੀਆਂ ਗੁੰਡਾਗਰਦੀਆਂ ਸਾਡੇ ਸ਼ਹਿਰ 'ਚ ਚੱਲ ਰਹੀਆਂ, ਚਾਹੇ ਕੋਈ ਨਸ਼ਿਆਂ ਦਾ ਮੁੱਦਾ ਚੱਲ ਰਿਹਾ, ਚਾਹੇ ਕੋਈ ਗੈਂਗ ਗੈਂਗ ਵਾਰ ਆ ਜਾਂ ਫਿਰੌਤੀਆਂ ਦੀਆਂ ਕਾਲਾਂ ਲੋਕਾਂ ਭੈਣ ਭਰਾਵਾਂ ਨੂੰ ਜੇ ਆ ਰਹੀਆਂ, ਉਹਨੂੰ ਇਹ ਮੁਕਤ ਕਰਾਉਣਾ ਵਾ ਤਰਨਤਾਰਨ ਨੂੰ। ਉਹ ਸਾਡਾ ਆਪਣੇ ਆਪ ਨਾਲ ਮੁਕਾਬਲਾ ਜੀ, ਕਿਸੇ ਨਾਲ ਸਾਡਾ ਕੋਈ ਮੁਕਾਬਲਾ ਨਹੀਂ।
ਤੋ ਇਹ ਸਨ ਮੋਨੂ ਚੀਮਾ ਜੀ, ਜਿਨ੍ਹਾਂ ਨੇ ਵਿਸਤਾਰ ਨਾਲ ਦੱਸਿਆ ਹੈ ਕਿ ਸਾਡੀ ਸਰਕਾਰ ਨੇ ਤਕਰੀਬਨ ਅੱਸੀ ਫੀਸਦੀ ਵਾਅਦੇ ਪੂਰੇ ਕਰ ਦਿੱਤੇ ਹਨ ਔਰ ਜੋ ਰਹਿ ਗਏ ਹਨ ਉਹ ਜਲਦ ਹੀ ਲੋਕਾਂ ਦੇ ਪੂਰੇ ਕੀਤੇ ਜਾਣਗੇ।